ਕਿਸੇ ਵੀ ਕਾਰੋਬਾਰ ਨੂੰ ਚਲਾਉਣ ਦਾ ਇੱਕ ਮਹੱਤਵਪੂਰਨ ਹਿੱਸਾ ਆਪਣੇ ਟੈਕਸਾਂ ਨੂੰ ਸਮਝਣਾ ਅਤੇ ਫਾਈਲ ਕਰਨਾ ਹੈ। ਇੱਕ ਸਫਲ ਆਨਲਾਈਨ ਕਾਰੋਬਾਰ ਲਈ ਵੀ ਇਹੀ ਸੱਚ ਹੈ। ਇਸ ਵੀਡੀਓ ਵਿੱਚ ਅਸੀਂ ਟੈਕਸ ਪਾਲਣਾ ਤੇ ਧਿਆਨ ਕੇਂਦਰਿਤ ਕਰਾਂਗੇ ਜਾਂ ਖਾਸ ਤੌਰ ਤੇ ਅਸੀਂ ਨੈੱਟਵਰਕ ਭਾਗੀਦਾਰਾਂ ਲਈ GST ਦੀ ਪਾਲਣਾ ਬਾਰੇ ਜਾਣਾਂਗੇ। ਸਭ ਤੋਂ ਪਹਿਲਾਂ GST ਕੀ ਹੈ? GST ਜਾਂ Goods and Services Tax ਸਿਰਫ ਇੱਕ ਅਸਿੱਧਾ ਟੈਕਸ ਹੈ ਜੋ ਭਾਰਤ ਵਿੱਚ ਵਸਤਾਂ ਅਤੇ ਸੇਵਾਵਾਂ ਦੀ ਸਪਲਾਈ ਉੱਤੇ ਲਗਾਇਆ ਜਾਂਦਾ ਹੈ। ਇਨਡਾਇਰੈਕਟ, ਕਿਉਂਕਿ ਖਰੀਦਦਾਰ ਇਸ ਦਾ ਭੁਗਤਾਨ ਸਿੱਧੇ ਸਰਕਾਰ ਨੂੰ ਨਹੀਂ ਕਰਦਾ। ਸਪਲਾਇਰ ਯਾਨੀ ਵਪਾਰੀ ਜਾਂ ਸੇਵਾ ਪ੍ਰਦਾਤਾ ਨੂੰ ਸਰਕਾਰ ਨੂੰ GST ਦਾ ਭੁਗਤਾਨ ਕਰਨਾ ਪੈਂਦਾ ਹੈ। ਜਦੋਂ ਤੁਸੀਂ ਸਪਲਾਇਰ ਤੋਂ ਚੀਜ਼ਾਂ ਖਰੀਦਦੇ ਹੋ ਜਾਂ ਸੇਵਾਵਾਂ ਦੀ ਵਰਤੋਂ ਕਰਦੇ ਹੋ, ਤਾਂ ਸਪਲਾਇਰ ਫਿਰ ਤੁਹਾਡੇ ਯਾਨੀ ਖਰੀਦਦਾਰ ਤੋਂ ਰਕਮ ਵਸੂਲ ਕਰਦਾ ਹੈ। GST ਆਮ ਤੌਰ ਉੱਤੇ ਤੁਹਾਡੇ ਦੁਆਰਾ ਖਰੀਦੀ ਗਈ ਵਸਤੂ ਜਾਂ ਸੇਵਾ ਦੀ ਕੀਮਤ ਵਿੱਚ ਜੋੜਿਆ ਜਾਂਦਾ ਹੈ। ਆਓ ਦੇਖੀਏ ਕਿਸ ਨੂੰ GST ਦਾ ਭੁਗਤਾਨ ਕਰਨਾ ਹੈ। ਸਾਰੇ ਸਪਲਾਇਰਾਂ ਨੂੰ ਨੋਟੀਫਾਈਡ ਦਰਾਂ ਤੇ GST ਦਾ ਭੁਗਤਾਨ ਕਰਨਾ ਪੈਂਦਾ ਹੈ। ਹਾਲਾਂਕਿ ਕੁਝ ਅਪਵਾਦ ਹਨ। ਆਓ ਉਹਨਾਂ ਵਿਸ਼ੇਸ਼ ਮਾਮਲਿਆਂ ਨੂੰ ਵੇਖੀਏ ਜਿੱਥੇ ਤੁਹਾਨੂੰ GST ਦਾ ਭੁਗਤਾਨ ਨਹੀਂ ਕਰਨਾ ਪੈਂਦਾ। ਸਭ ਤੋਂ ਪਹਿਲਾਂ, ਸਪਲਾਇਰ ਜੋ ਮੁੱਖ ਤੌਰ ਤੇ ਕਿਸੇ ਛੋਟ ਪ੍ਰਾਪਤ ਉਤਪਾਦ ਜਾਂ ਸੇਵਾ ਦੀ ਸਪਲਾਈ ਕਰਦੇ ਹਨ, ਉਹਨਾਂ ਨੂੰ GST ਦਾ ਭੁਗਤਾਨ ਕਰਨ ਦੀ ਲੋੜ ਨਹੀਂ ਹੈ। ਉਦਾਹਰਣ ਦੇ ਲਈ, ਜੇ ਤੁਸੀਂ ਤਾਜ਼ਾ ਫਲਾਂ ਅਤੇ ਸਬਜ਼ੀਆਂ ਦੇ ਸਪਲਾਇਰ ਹੋ, ਤਾਂ ਤੁਹਾਨੂੰ ਆਪਣੀ ਵਿਕਰੀ ਤੇ GST ਨਹੀਂ ਦੇਣਾ ਪਵੇਗਾ, ਕਿਉਂਕਿ ਤਾਜ਼ਾ ਫਲ ਅਤੇ ਸਬਜ਼ੀਆਂ ਨੂੰ ਭਾਰਤ ਵਿੱਚ GST ਤੋਂ ਛੋਟ ਦਿੱਤੀ ਗਈ ਹੈ। ਦੂਜਾ, ਜਿਨ੍ਹਾਂ ਸਪਲਾਇਰਾਂ ਦਾ ਸਾਲਾਨਾ ਕਾਰੋਬਾਰ ਨਿਰਧਾਰਿਤ ਸਾਲਾਨਾ ਸੀਮਾ ਤੋਂ ਘੱਟ ਹੈ, ਉਹਨਾਂ ਨੂੰ ਵੀ ਇਸ ਟੈਕਸ ਤੋਂ ਛੋਟ ਦਿੱਤੀ ਗਈ ਹੈ। ਭਾਰਤ ਵਿੱਚ GST ਕਾਨੂੰਨ 40 ਲੱਖ ਰੁਪਏ ਤੋਂ ਘੱਟ ਦੇ ਸਾਲਾਨਾ ਕਾਰੋਬਾਰ ਵਾਲੇ ਛੋਟੇ ਕਾਰੋਬਾਰਾਂ ਅਤੇ ਉੱਤਰ ਪੂਰਬੀ ਰਾਜਾਂ ਲਈ 20 ਲੱਖ ਰੁਪਏ ਤੋਂ ਘੱਟ ਦੇ ਸਾਲਾਨਾ ਕਾਰੋਬਾਰ ਤੇ ਛੋਟ ਪ੍ਰਦਾਨ ਕਰਦਾ ਹੈ। ਇਸ ਲਈ ਜੇ ਤੁਸੀਂ ਇੱਕ ਛੋਟਾ ਦਸਤਕਾਰੀ ਕਾਰੋਬਾਰ ਚਲਾਉਂਦੇ ਹੋ ਅਤੇ ਤੁਹਾਡਾ ਸਾਲਾਨਾ ਕਾਰੋਬਾਰ 39 ਲੱਖ ਰੁਪਏ ਹੈ, ਤਾਂ ਤੁਸੀਂ ਥ੍ਰੈਸ਼ੋਲਡ ਤੋਂ ਹੇਠਾਂ ਆ ਜਾਂਦੇ ਹੋ ਅਤੇ ਇਸ ਲਈ ਤੁਹਾਨੂੰ GST ਦਾ ਭੁਗਤਾਨ ਕਰਨ ਤੋਂ ਛੋਟ ਦਿੱਤੀ ਜਾਂਦੀ ਹੈ। ਅੰਤ ਵਿੱਚ, ਕੁਝ ਸੇਵਾਵਾਂ ਦੇ ਸਪਲਾਇਰਾਂ ਦੇ ਮਾਮਲੇ ਵਿੱਚ, ਜਦੋਂ ਉਹ ਇੱਕ Ecommerce ਆਪਰੇਟਰ ਦੁਆਰਾ ਉਹਨਾਂ ਸੇਵਾਵਾਂ ਦੀ ਸਪਲਾਈ ਕਰਦੇ ਹਨ, ਜਿਸ ਨੂੰ ECO ਵੀ ਕਿਹਾ ਜਾਂਦਾ ਹੈ, ਤਾਂ ECO ਨੂੰ ਖੁਦ GST ਦਾ ਭੁਗਤਾਨ ਕਰਨਾ ਪੈਂਦਾ ਹੈ, ਜਿਵੇਂ ਕਿ ਉਹ ਸਪਲਾਇਰ ਹੋਵੇ। ਇਹ ਸਿਰਫ ਉਹਨਾਂ ਸੇਵਾਵਾਂ ਤੇ ਲਾਗੂ ਹੁੰਦਾ ਹੈ ਜਿਨ੍ਹਾਂ ਨੂੰ CGST act ਦੀ ਧਾਰਾ 9(5) ਦੇ ਤਹਿਤ ਨੋਟੀਫਾਈ ਕੀਤਾ ਗਿਆ ਹੈ। ਇਹ ਸੇਵਾਵਾਂ ਹਨ ਜਿਵੇਂ ਕਿ ਰੈਸਟੋਰੈਂਟ ਸੇਵਾਵਾਂ, ਯਾਤਰੀ ਆਵਾਜਾਈ ਲਈ ਮੋਟਰ ਵਾਹਨ ਬੁਕਿੰਗ, ਰਿਹਾਇਸ਼ ਸੇਵਾ ਅਤੇ ਹਾਊਸਕੀਪਿੰਗ ਸੇਵਾਵਾਂ। ਇਹਨਾਂ ਮਾਮਲਿਆਂ ਵਿੱਚ ECO GST ਦਾ ਭੁਗਤਾਨ ਕਰਦਾ ਹੈ, ਨਾ ਕਿ ਸਪਲਾਇਰ। ਉਦਾਹਰਣ ਲਈ, ਜੇਕਰ ਕੋਈ taxi driver taxi aggregator app ਰਾਹੀਂ ਯਾਤਰੀ ਆਵਾਜਾਈ ਸੇਵਾਵਾਂ ਪ੍ਰਦਾਨ ਕਰਦਾ ਹੈ, ਤਾਂ ਟੈਕਸੀ ਐਪ ਨੂੰ GST ਦਾ ਭੁਗਤਾਨ ਕਰਨਾ ਪੈਂਦਾ ਹੈ, ਨਾ ਕਿ ਡਰਾਈਵਰ ਨੂੰ।
ਅਗਲਾ ਚਰਣ ਇਹ ਪਤਾ ਲਗਾਉਣਾ ਹੈ ਕਿ ਕੀ ਤੁਹਾਨੂੰ GST registration ਕਰਵਾਉਣੀ ਹੈ, ਤਾਂ ਕਿਸ ਨੂੰ GST registration ਕਰਵਾਉਣ ਦੀ ਲੋੜ ਹੈ। ਜਿਹੜੇ ਕਾਰੋਬਾਰ ਨਿਰਧਾਰਿਤ ਸਾਲਾਨਾ ਟਰਨਓਵਰ ਥ੍ਰੈਸ਼ਹੋਲਡ ਤੋਂ ਵੱਧ ਹਨ, ਉਹਨਾਂ ਨੂੰ GST ਲਈ ਰਜਿਸਟਰ ਹੋਣਾ ਚਾਹੀਦਾ ਹੈ, ਜੋ ਰਾਜ ਦੀ ਸ਼੍ਰੇਣੀ ਤੇ ਨਿਰਭਰ ਕਰਦਾ ਹੈ। Ecommerce ਆਪਰੇਟਰ, ਖਰੀਦਦਾਰ ਐਪਲੀਕੇਸ਼ਨਾਂ ਅਤੇ ਵਿਕਰੇਤਾ ਐਪਲੀਕੇਸ਼ਨਾਂ ਸਮੇਤ, ਜਿਨ੍ਹਾਂ ਨੂੰ GST ਅਤੇ TCS ਯਾਨੀ ਸਰੋਤ ਤੋਂ ਟੈਕਸ ਸੰਗ੍ਰਹਿ ਰਜਿਸਟ੍ਰੇਸ਼ਨਾਂ ਦੋਹਾਂ ਨੂੰ ਪ੍ਰਾਪਤ ਕਰਨ ਦੀ ਲੋੜ ਹੁੰਦੀ ਹੈ। ਅੰਤਰਰਾਜੀ ਸਪਲਾਈ ਵਿੱਚ ਲੱਗੇ ਸਪਲਾਇਰਾਂ ਨੂੰ ਵੀ GST ਲਈ ਰਜਿਸਟਰ ਹੋਣਾ ਚਾਹੀਦਾ ਹੈ। ECO ਦੁਆਰਾ ਵੇਚਣ ਵਾਲੇ ਸਪਲਾਇਰਾਂ ਨੂੰ ਵੀ GST registration ਕਰਾਉਣ ਦੀ ਲੋੜ ਹੁੰਦੀ ਹੈ। ਹਾਲਾਂਕਿ ਕੁਝ ਅਪਵਾਦ ਹਨ। ਕੁਝ ਸਪਲਾਇਰਾਂ ਨੂੰ GST ਲਈ ਰਜਿਸਟਰ ਕਰਨ ਦੀ ਲੋੜ ਨਹੀਂ ਹੈ, ਭਾਵੇਂ ਉਹ ECO ਰਾਹੀਂ ਵੇਚਦੇ ਹਨ ਅਤੇ ਭਾਰਤ ਸਰਕਾਰ ਦੁਆਰਾ ਵਿਸ਼ੇਸ਼ ਕਾਰਨ ਦੱਸੇ ਗਏ ਹਨ। ਇਸ ਵਿੱਚ ਉਹਨਾਂ ਉਤਪਾਦਾਂ ਦੇ ਸਪਲਾਇਰ ਸ਼ਾਮਲ ਹਨ ਜੋ GST ਤੋਂ ਪੂਰੀ ਤਰ੍ਹਾਂ ਮੁਕਤ ਹਨ, ਜਿਵੇਂ ਕਿ ਖੇਤੀਬਾੜੀ ਉਤਪਾਦ ਵੇਚਣ ਵਾਲੇ ਕਿਸਾਨ ਜਾਂ ਫਲ ਅਤੇ ਸਬਜ਼ੀਆਂ ਵੇਚਣ ਵਾਲੇ। ਨਾਲ ਹੀ ਮਾਲ ਸਪਲਾਇਰ ਜਿਨ੍ਹਾਂ ਦਾ ਟਰਨਓਵਰ ਥ੍ਰੈਸ਼ਹੋਲਡ ਸੀਮਾ ਤੋਂ ਹੇਠਾਂ ਹੈ ਅਤੇ ਜੋ ਸਿਰਫ ਅੰਤਰ-ਰਾਜ ਸਪਲਾਈ ਕਰਦੇ ਹਨ, ਨੂੰ ਇਸ ਲੋੜ ਤੋਂ ਛੋਟ ਹੈ। ਉਦਾਹਰਣ ਲਈ, ਇਹ ਛੋਟੇ ਕਿਰਾਨਾ ਸਟੋਰ ਹੋਣਗੇ ਜੋ ਸਿਰਫ ਉਹਨਾਂ ਦੇ ਆਂਢ-ਗੁਆਂਢ ਵਿੱਚ ਗਾਹਕਾਂ ਨੂੰ ਵੇਚਦੇ ਹਨ। ਨਾਲ ਹੀ ਕੋਈ ਵੀ ਸਪਲਾਇਰ ਜੋ ਧਾਰਾ 9(5) ਦੇ ਤਹਿਤ ਸੂਚਿਤ ਸੇਵਾਵਾਂ ਪ੍ਰਦਾਨ ਕਰਦਾ ਹੈ, ਉਸ ਨੂੰ ਵੀ GST registration ਤੋਂ ਛੋਟ ਦਿੱਤੀ ਜਾਵੇਗੀ। ਹੁਣ ਜਦੋਂ ਅਸੀਂ ਇਹ ਕਵਰ ਕਰ ਲਿਆ ਹੈ ਕਿ GST ਲਈ ਕਿਸ ਨੂੰ ਰਜਿਸਟਰ ਕਰਨਾ ਹੈ, ਸਾਡਾ ਅਗਲਾ ਚਰਣ ਇਹ ਪਤਾ ਲਗਾਉਣਾ ਹੈ ਕਿ ਤੁਹਾਨੂੰ ਕਿੱਥੇ ਰਜਿਸਟਰ ਹੋਣਾ ਹੈ। ਰਜਿਸਟ੍ਰੇਸ਼ਨ ਹਰੇਕ ਰਾਜ ਵਿੱਚ ਕੀਤੀ ਜਾਣੀ ਚਾਹੀਦੀ ਹੈ ਜਿੱਥੇ ਸਪਲਾਇਰ ਸਥਿਤ ਹੈ। ਉਦਾਹਰਣ ਵਜੋਂ, ਰਾਜਸਥਾਨ ਅਤੇ ਓਡੀਸ਼ਾ ਸਥਿਤ ਇੱਕ ਬਰਗਰ ਚੇਨ ਨੂੰ ਦੋਹਾਂ ਰਾਜਾਂ ਵਿੱਚ ਰਜਿਸਟਰ ਕਰਨ ਦੀ ਜ਼ਰੂਰਤ ਹੋਵੇਗੀ। ਇਸੇ ਤਰ੍ਹਾਂ ਇੱਕ ECO ਨੂੰ ਹਰੇਕ ਰਾਜ ਵਿੱਚ ਇੱਕ TCS registration ਹਾਸਲ ਕਰਨ ਦੀ ਲੋੜ ਹੁੰਦੀ ਹੈ ਜਿੱਥੇ ਉਹਨਾਂ ਦੇ ਸਪਲਾਇਰ ਸਥਿਤ ਹਨ। ਇਹ ਲਾਗੂ ਹੁੰਦਾ ਹੈ ਭਾਵੇਂ ECO ਦਾ ਹੈੱਡਕੁਆਰਟਰ ਕਿਸੇ ਵੱਖਰੇ ਰਾਜ ਵਿੱਚ ਹੋਵੇ। ਉਦਾਹਰਣ ਲਈ, ਜੇਕਰ ਕਿਸੇ ਆਨਲਾਈਨ ਬੁੱਕ ਮਾਰਕੀਟ ਦਾ ਦਿੱਲੀ ਵਿੱਚ ਹੈੱਡਕੁਆਰਟਰ ਹੈ ਅਤੇ ਇਸ ਦੇ ਸਪਲਾਇਰ, ਅਰਥਾਤ ਕਿਤਾਬ ਵਿਕਰੇਤਾ, ਮਹਾਰਾਸ਼ਟਰ ਅਤੇ ਪੱਛਮੀ ਬੰਗਾਲ ਵਿੱਚ ਸਥਿਤ ਹਨ, ਤਾਂ TCS registration Maharashtra ਅਤੇ ਪੱਛਮੀ ਬੰਗਾਲ ਦੋਹਾਂ ਲਈ ਕਰਨੀ ਹੋਵੇਗੀ। ਅਸੀਂ ਸਿੱਖਿਆ ਹੈ ਕਿ GST ਕੀ ਹੈ, ਕਿਸ ਨੂੰ ਇਸ ਲਈ ਰਜਿਸਟਰ ਕਰਨ ਦੀ ਲੋੜ ਹੈ ਅਤੇ ਕਿੱਥੇ। ਪਰ ਇਸ GST ਕਾਨੂੰਨ ਦੇ ਤਹਿਤ ਤੁਹਾਡੀਆਂ ਜ਼ਿੰਮੇਵਾਰੀਆਂ ਕੀ ਹਨ? ਆਓ ਇਸ ਨੂੰ ਵੇਖੀਏ। Ecommerce ਆਪਰੇਟਰਾਂ ਦੀ GST ਦੇ ਸੰਗ੍ਰਹਿ ਅਤੇ ਪ੍ਰਬੰਧਨ ਵਿੱਚ ਅਹਿਮ ਭੂਮਿਕਾ ਹੈ। ਕੁਝ ਖਾਸ ਹਾਲਾਤਾਂ ਨੂੰ ਛੱਡ ਕੇ Ecommerce ਆਪਰੇਟਰਾਂ ਨੂੰ ਟੈਕਸਯੋਗ ਸਪਲਾਈ, ਯਾਨੀ 2024 ਦੇ ਆਰਡਰ ਦੇ ਮੁਤਾਬਿਕ 0.5% ਤੋਂ ਸਰੋਤ TCS ਤੇ ਟੈਕਸ ਇਕੱਠਾ ਕਰਨਾ ਅਤੇ ਇਸ ਨੂੰ ਸਰਕਾਰ ਕੋਲ ਜਮ੍ਹਾਂ ਕਰਨ ਦੀ ਲੋੜ ਹੁੰਦੀ ਹੈ।
ਫਿਰ ਸਪਲਾਇਰ ਨੂੰ ਆਪਣੀ ਬਾਕੀ ਦੀ GST ਦੇਣਦਾਰੀ ਦਾ ਭੁਗਤਾਨ ਸਿੱਧਾ ਸਰਕਾਰ ਨੂੰ ਕਰਨਾ ਚਾਹੀਦਾ ਹੈ। ਹੁਣ ONDC network ਦੇ ਅੰਦਰ ਦੋ ਵੱਖ-ਵੱਖ ਸੰਭਾਵਨਾ ਹਨ ਜਿਨ੍ਹਾਂ ਤੇ ਸਾਨੂੰ ਵਿਚਾਰ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ, ਜਦੋਂ ਵਿਕਰੇਤਾ ਐਪਲੀਕੇਸ਼ਨ ਇੱਕ ਮਾਰਕੀਟ ਪਲੇਸ ਵਿਕਰੇਤਾ ਐਪਲੀਕੇਸ਼ਨ ਵਜੋਂ ਕੰਮ ਕਰਦੀ ਹੈ, ਤਾਂ ਵਿਕਰੇਤਾ ਐਪਲੀਕੇਸ਼ਨ TCS ਦੀ ਕਟੌਤੀ ਲਈ ਜ਼ਿੰਮੇਵਾਰ ਹੁੰਦੀ ਹੈ ਅਤੇ ਵਿਕਰੇਤਾ GST ਦਾ ਭੁਗਤਾਨ ਕਰਨ ਲਈ ਜਵਾਬਦੇਹ ਹੁੰਦਾ ਹੈ। ਦੂਜਾ, ਜਦੋਂ ਵਿਕਰੇਤਾ ਐਪਲੀਕੇਸ਼ਨ ਇੱਕ ਵਸਤੂ ਵਿਕਰੇਤਾ ਐਪਲੀਕੇਸ਼ਨ ਹੈ, ਤਾਂ ਭੂਮਿਕਾਵਾਂ ਥੋੜ੍ਹੀਆਂ ਬਦਲਦੀਆਂ ਹਨ। ਇਸ ਸਥਿਤੀ ਵਿੱਚ ਇਹ ਖਰੀਦਦਾਰ ਐਪਲੀਕੇਸ਼ਨ ਹੈ ਜੋ TCS ਦੀ ਕਟੌਤੀ ਕਰਦੀ ਹੈ, ਜਦੋਂ ਕਿ ਵਿਕਰੇਤਾ ਐਪਲੀਕੇਸ਼ਨ, ਜੋ ਵਿਕਰੇਤਾ ਵਜੋਂ ਵੀ ਕੰਮ ਕਰਦੀ ਹੈ, GST ਦਾ ਭੁਗਤਾਨ ਕਰਨ ਦੀ ਜ਼ਿੰਮੇਵਾਰੀ ਨੂੰ ਪੂਰਾ ਕਰਦੀ ਹੈ। ਸੈਕਸ਼ਨ 9(5), ਜਿਸ ਵਿੱਚ ਰੈਸਟੋਰੈਂਟ ਸੇਵਾਵਾਂ, ਆਨਲਾਈਨ ਰਾਈਡ ਹੇਲਿੰਗ ਅਤੇ ਰਿਹਾਇਸ਼ ਸੇਵਾ ਸ਼ਾਮਲ ਹਨ, ਦੇ ਤਹਿਤ ਅਧਿਸੂਚਿਤ ਸੇਵਾਵਾਂ ਦੀ ਸਪਲਾਈ ਦੇ ਮਾਮਲੇ ਵਿੱਚ ਇਹ ਥੋੜ੍ਹਾ ਵੱਖਰਾ ਕੰਮ ਕਰਦਾ ਹੈ। ਇੱਥੇ Ecommerce ਆਪਰੇਟਰ ਨੂੰ ਲਾਜ਼ਮੀ ਤੌਰ ਤੇ ਸਪਲਾਇਰ ਦੀ ਜਗ੍ਹਾ ਤੇ ਕੰਮ ਕਰਦੇ ਹੋਏ ਪੂਰੀ GST ਰਕਮ ਦਾ ਭੁਗਤਾਨ ਕਰਨਾ ਚਾਹੀਦਾ ਹੈ। ਨਤੀਜੇ ਵਜੋਂ ਕੋਈ TCS ਇਕੱਠਾ ਨਹੀਂ ਕੀਤਾ ਜਾਣਾ ਹੈ ਅਤੇ ਸਪਲਾਇਰ ਨੂੰ ਵੱਖਰੇ ਤੌਰ ਤੇ GST ਦਾ ਭੁਗਤਾਨ ਕਰਨ ਦੀ ਡਿਊਟੀ ਤੋਂ ਰਾਹਤ ਦਿੱਤੀ ਜਾਂਦੀ ਹੈ। ਇਸ ਲਈ ONDC ਦੇ ਸੰਦਰਭ ਵਿੱਚ ਜਦੋਂ ਵਿਕਰੇਤਾ ਐਪਲੀਕੇਸ਼ਨ ਸੇਵਾ ਪ੍ਰਦਾਤਾ, ਜਿਵੇਂ ਕਿ ਇੱਕ ਰੈਸਟੋਰੈਂਟ ਜਾਂ ਟੈਕਸੀ ਫਲੀਟ ਮਾਲਕ ਵੀ ਹੈ, ਤਾਂ ਖਰੀਦਦਾਰ ਐਪਲੀਕੇਸ਼ਨ GST ਦਾ ਭੁਗਤਾਨ ਕਰਨ ਲਈ ਜ਼ਿੰਮੇਵਾਰ ਹੈ। ਜਿੱਥੇ ਵਿਕਰੇਤਾ ਐਪਲੀਕੇਸ਼ਨ ਇੱਕ ਐਗਰੀਗੇਟਰ ਹੈ ਪਰ ਸੇਵਾ ਪ੍ਰਦਾਤਾ ਨਹੀਂ, ਭਾਵ ਇਹ ਇੱਕ ਮਾਰਕੀਟ ਪਲੇਸ ਵਿਕਰੇਤਾ ਐਪਲੀਕੇਸ਼ਨ ਹੈ, ਵਿਕਰੇਤਾ ਐਪਲੀਕੇਸ਼ਨ ਨੂੰ GST ਦਾ ਭੁਗਤਾਨ ਕਰਨਾ ਪੈਂਦਾ ਹੈ। ਇਹਨਾਂ ਜ਼ਿੰਮੇਵਾਰੀਆਂ ਤੋਂ ਇਲਾਵਾ ECOs ਨੂੰ ਕੇਂਦਰੀ ਅਸਿੱਧੇ ਟੈਕਸ ਅਤੇ ਕਸਟਮ ਬੋਰਡ CBIC ਦੁਆਰਾ ਸੂਚਿਤ ਕੀਤੇ ਅਨੁਸਾਰ ਢੁਕਵੇਂ ਰਿਟਰਨ ਅਤੇ ਫਾਰਮ ਫਾਈਲ ਕਰਨ ਲਈ ਵੀ ਲਾਜ਼ਮੀ ਕੀਤਾ ਗਿਆ ਹੈ। ਰਿਟਰਨ ਭਰਨ ਦੀ ਇਹ ਜ਼ਿੰਮੇਵਾਰੀ ਸਪਲਾਇਰ ਤੱਕ ਵੀ ਜਾਂਦੀ ਹੈ। ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ECOs ਜਿਨ੍ਹਾਂ ਕੋਲ ਗੈਰ ਰਜਿਸਟਰਡ ਸਪਲਾਇਰ ਹਨ, ਇਹ ਯਕੀਨੀ ਬਣਾਉਣ ਦੀ ਜ਼ਿੰਮੇਵਾਰੀ ਵੀ ਨਿਭਾਉਂਦੇ ਹਨ ਕਿ ਅਜਿਹੇ ਸਪਲਾਇਰਾਂ ਕੋਲ ਇੱਕ ਵੈਧ ਨਾਮਾਂਕਣ ਨੰਬਰ ਹੈ। ਇਸ ਤੋਂ ਇਲਾਵਾ, ਜੇਕਰ ਕੋਈ ਸਪਲਾਇਰ ਟਰਨਓਵਰ ਥ੍ਰੈਸ਼ੋਲਡ ਨੂੰ ਪਾਰ ਕਰਦਾ ਹੈ ਜਾਂ ਰਾਜ ਦੀਆਂ ਸਰਹੱਦਾਂ ਦੇ ਪਾਰ ਸਪਲਾਈ ਕਰਨਾ ਸ਼ੁਰੂ ਕਰਦਾ ਹੈ, ਤਾਂ ECO ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਸਪਲਾਇਰ ਇੱਕ GST register number ਲੈਂਦਾ ਹੈ। Ecommerce ਦੇ ਖੇਤਰ ਵਿੱਚ GST ਦੀ ਪਾਲਣਾ ਨੂੰ ਬਣਾਈ ਰੱਖਣ ਲਈ ਇਹਨਾਂ ਜ਼ਿੰਮੇਵਾਰੀਆਂ ਨੂੰ ਸਮਝਣਾ ਮਹੱਤਵਪੂਰਨ ਹੈ। ਇਹਨਾਂ ਸਿਧਾਂਤਾਂ ਦੀ ਚੰਗੀ ਸਮਝ ਨਾਲ ECOs ਨੂੰ ਅਤੇ ਸਪਲਾਇਰਾਂ ਨੂੰ ਉਹਨਾਂ ਦੀਆਂ GST ਜ਼ਿੰਮੇਵਾਰੀਆਂ ਨੂੰ ਵਧੇਰੇ ਭਰੋਸੇ ਅਤੇ ਸਟੀਕਤਾ ਦੇ ਨਾਲ ਨੈਵੀਗੇਟ ਕਰਨ ਵਿੱਚ ਆਸਾਨੀ ਹੋਵੇਗੀ। ਇਸ ਅੰਤਿਮ ਨੋਟ ਨਾਲ ਅਸੀਂ GST ਅਤੇ ਇਸ ਨਾਲ ਸੰਬੰਧਿਤ ਨਿਯਮਾਂ ਅਤੇ ਜ਼ਿੰਮੇਵਾਰੀਆਂ ਬਾਰੇ ਬਹੁਤ ਕੁਝ ਸਿੱਖਿਆ ਹੈ। ਆਓ ਜਲਦੀ ਨਾਲ ਸੰਖੇਪ ਵਿੱਚ ਦੱਸੀਏ ਅਤੇ ਆਪਣੀ ਯਾਦਦਾਸ਼ਤ ਨੂੰ ਤਾਜ਼ਾ ਕਰੀਏ। ਇਸ ਵੀਡੀਓ ਵਿੱਚ ਅਸੀਂ ਸਿੱਖਿਆ ਹੈ GST ਕੀ ਹੈ ਅਤੇ ਇਹ ਕਿਸ ਤੇ ਲਾਗੂ ਹੁੰਦਾ ਹੈ, GST ਲਈ ਕਿਸ ਨੇ ਅਤੇ ਕਿੱਥੇ ਰਜਿਸਟਰ ਹੋਣਾ ਹੈ, GST registration ਤੋਂ ਕਿਸ ਨੂੰ ਛੋਟ ਦਿੱਤੀ ਗਈ ਹੈ, GST ਕਾਨੂੰਨਾਂ ਅਧੀਨ Ecommerce ਆਪਰੇਟਰਾਂ ਦੀਆਂ ਜ਼ਿੰਮੇਵਾਰੀਆਂ, ONDC network ਦੇ ਮਾਮਲੇ ਵਿੱਚ GST ਧਾਰਾ 9(5) ਅਧੀਨ ਸੇਵਾਵਾਂ ਦੇ ਮਾਮਲੇ ਵਿੱਚ GST ਅਤੇ Ecommerce ਆਪਰੇਟਰਾਂ ਦੀ ਵਾਧੂ ਜ਼ਿੰਮੇਵਾਰੀ। ਕਿਸੇ ਵੀ ਕਾਰੋਬਾਰ ਵਿੱਚ, ਖਾਸ ਤੌਰ ਤੇ Ecommerce ਆਪਰੇਟਰਾਂ ਲਈ ਨਿਰਵਿਘਨ ਸੰਚਾਲਨ ਅਤੇ ਕਾਨੂੰਨੀ ਪਾਲਣਾ ਲਈ GST ਪਾਲਣਾ ਸਮਝਣਾ ਮਹੱਤਵਪੂਰਨ ਹੈ। ਇਸ ਨਵੀਂ ਜਾਣਕਾਰੀ ਦੇ ਨਾਲ ਤੁਸੀਂ ਹੁਣ GST ਪਾਲਣਾ ਦੀਆਂ ਗੁੰਝਲਾਂ ਨੂੰ ਸਮਝ ਸਕਦੇ ਹੋ ਅਤੇ ਇੱਕ ਸੁਚਾਰੂ ਕਾਰੋਬਾਰ ਨੂੰ ਯਕੀਨੀ ਬਣਾਉਣ ਲਈ ਕਾਨੂੰਨ ਦੇ ਸਹੀ ਪਾਸੇ ਵੱਲ ਰਹਿ ਸਕਦੇ ਹੋ। ਇਸ ਦੇ ਨਾਲ ਅਸੀਂ ਇਸ ਸੈਸ਼ਨ ਨੂੰ ਸਮੇਟ ਲੈਂਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਇਸ ਵਿੱਚ ਉਹ ਸਾਰੇ ਸੁਝਾਅ ਦਿੱਤੇ ਗਏ ਹਨ ਜੋ ਤੁਹਾਨੂੰ ਆਪਣੇ ਕਾਰੋਬਾਰ ਨੂੰ ਵਧਾਉਣ ਲਈ ਜ਼ਰੂਰੀ ਹਨ।